ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਵਾਂਗੇ ਜੀ ਗੁੜ ਵਾਲੇ ਮਖਾਣੇ। ਜਿਨ੍ਹਾਂ ਵੀਰਾਂ ਦੀਆਂ ਜਿਹੜੀਆਂ ਹੱਡੀਆਂ ਦੁਖਦੀਆਂ ਰਹਿੰਦੀਆਂ, ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਆ, ਉਹਨਾਂ ਵਾਸਤੇ ਬਹੁਤ ਹੀ ਘੈਂਟ ਤੇ ਘਰੇਲੂ ਨੁਸਖਾ ਇਹ। ਤੇ ਇਹਦੇ ਨਾਲ ਜਿਹੜਾ ਵਜ਼ਨ ਵੀ ਤੁਹਾਡਾ ਗੇਨ ਹੋਊਗਾ ਜਿੰਨਾ ਰੁਕਿਆ ਹੋਇਆ। ਇਹਦੇ ਲਈ ਲਏ ਜੀ ਆਪਾਂ ਮਖਾਣੇ, ਵੇਰਕਾ ਦੇਸੀ ਘਿਓ, ਨਾਰੀਅਲ ਦਾ ਬੁਰਾਦਾ, ਹਲਕਾ ਜਿਹਾ ਮਿੱਠਾ ਸੋਡਾ ਤੇ ਆਹ ਜਿਹੜਾ ਆਪਾਂ ਜੀ ਗੁੜ ਕੱਦੂਕਸ਼ ਕੀਤਾ ਹੋਇਆ। ਇਹ ਤੁਸੀਂ according to taste ਲੈ ਸਕਦੇ ਹੋ, ਤੁਹਾਨੂੰ ਕਿੰਨਾ ਕੁ ਮਿੱਠਾ ਪਸੰਦ ਆ, ਕਿੰਨਾ ਕੁ ਨਹੀਂ। ਪਹਿਲਾਂ ਆਪਾਂ ਕਰ ਲੈਣੀ ਹੈ ਕੜਾਹੀ ਗਰਮ ਤੇ ਇਹਦੇ ਵਿੱਚ 3 ਤੋਂ 4 ਜਿਹੜੇ ਦੇਸੀ ਘਿਓ ਦੇ ਪਾ ਕੇ ਆਪਾਂ ਤੇ ਇਹਦੇ ਵਿੱਚ ਜਿਹੜੇ ਹਲਕੇ ਹਲਕੇ ਜਿਹੜੇ ਮਖਾਣੇ ਆਪਾਂ ਰੋਸਟ ਕਰਾਂਗੇ, ਜਿਹੜੇ ਖਾਣ ਦੇ ਵਿੱਚ ਜਿਹੜੇ ਹੋਰ ਵੀ ਜ਼ਿਆਦਾ ਸਵਾਦ ਲੱਗਣਗੇ ਆਪਾਂ ਨੂੰ। ਇੱਦਾਂ ਇੱਦਾਂ ਆਪਾਂ ਜਿਹੜੇ ਮਖਾਣੇ ਆ ਉਹ ਭੁੰਨ ਲੈਣੇ ਆ। ਇਹ ਤੁਸੀਂ ਪੰਸਾਰੀ ਤੋਂ ਲੈ ਸਕਦੇ ਹੋ ਮਖਾਣੇ, ਕਹਿੰਦੇ ਜਿਹੜੇ ਪੰਜੀਰੀ ਵਿੱਚ ਵੀ ਪੈ ਜਾਂਦੇ ਆ। ਤੇ ਇਹ ਹੱਡੀਆਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਆ, ਜਿਨ੍ਹਾਂ ਦੀ ਬੈਕ ਪ੍ਰੋਬਲਮ ਹੁੰਦੀ ਆ ਜਾਂ ਜਿਨ੍ਹਾਂ ਬੈਕ ਪੇਨ ਹੁੰਦੀ ਰਹਿੰਦੀ, ਹੱਡੀਆਂ ਵਿੱਚ ਕੜਕ ਕੜਕ ਦੀ ਆਵਾਜ਼ ਇੱਦਾਂ ਆਉਂਦੀ ਆ, ਉਹਨਾਂ ਵਾਸਤੇ ਜਿਹੜਾ ਰਾਮਬਾਣ ਨੁਸਖਾ ਹੈਗਾ, ਤੁਸੀਂ ਵੀ ਘਰੇ ਬਣਾ ਕੇ ਟਰਾਈ ਕਰਿਓ। ਤੇ ਹੋਰ ਜਿਹੜੇ ਜਵਾਕ ਵਗੈਰਾ ਹਨਾ, ਉਹਨਾਂ ਨੂੰ ਕੈਲਸ਼ੀਅਮ ਦੀ ਬੜੀ ਲੋੜ ਹੁੰਦੀ ਆ, ਉਹਨਾਂ ਨੂੰ ਤੁਸੀਂ ਬਣਾ ਕੇ ਦੇ ਸਕਦੇ ਹੋ। ਤੇ ਇੱਕ ਉਹ ਜਿਹੜਾ ਟੌਫੀਆਂ ਤੋਂ ਪਰਹੇਜ਼ ਕਰਨਗੇ। ਇਹ ਆਪਾਂ ਇੱਕ ਹਿਸਾਬ ਦੇ ਇੱਦਾਂ ਵੀ ਆਪਾਂ ਗੁੜ ਵਗੈਰਾ ਪਾ ਕੇ ਬਹੁਤ ਘੈਂਟ ਜਿਹੜੀ ਚੀਜ਼ ਬਣਾਵਾਂਗੇ ਜੀ। ਇੱਦਾਂ ਆਪਾਂ ਜਿਹੜੇ ਮਖਾਣੇ ਆ, ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਜਿਹੜਾ ਆਪਾਂ ਰੋਸਟ ਕਰਨਾ। ਯਾਦ ਰਹੇ ਵੀ ਬਾਹਲੇ ਕਾਲੇ ਨਹੀਂ ਕਰਨੇ, ਹਲਕੇ ਭੁੰਨਣੇ ਆ। 3 ਤੋਂ 4 ਤੋਂ 5। ਲਓ ਜੀ, ਆਪਣੇ ਮਖਾਣੇ ਜਿਹੜੇ ਆ ਉਹ ਰੋਸਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਜਿਹੜੇ ਬਰਤਨ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਇੱਦਾਂ ਅਸੀਂ ਇਹ ਜਿਹੜਾ ਬਰਤਨ ਇਹਦੇ ਵਿੱਚ ਕੱਢਤੇ ਆ। ਹੁਣ ਜਿਹੜੇ ਖਾਣ ਦੇ ਵਿੱਚ ਜਿਹੜੇ ਥੋੜ੍ਹੇ ਜਿਹੇ ਸੌਫਟ, ਥੋੜ੍ਹੇ ਚੰਗੇ ਹੋ ਗਏ। ਥੋੜ੍ਹਾ ਜਿਹਾ ਕੜਾਹੀ ਵਿੱਚ ਪਾ ਲਿਆ ਜੀ ਗਰਮ ਪਾਣੀ। ਇਹਨੂੰ ਆਪਾਂ ਇੱਦਾਂ ਕਰਨਾ ਗਰਮ ਤੇ ਕਿਉਂ ਹੁਣ ਇਹਦੇ ਵਿੱਚ ਆਪਾਂ ਜਿਹੜਾ ਗੁੜ ਆ ਕੱਦੂਕਸ਼ ਕੀਤਾ ਹੋਇਆ, ਉਹਨੂੰ ਆਪਾਂ ਮੈਲਟ ਕਰਾਂਗੇ। ਇਹ ਆਪਾਂ ਪਾਣੀ ਤਾਂ ਪਾਇਆ ਵੀ ਜਿਹੜਾ ਆਪਣਾ ਗੁੜ ਆ ਉਹ ਬਰਤਨ ਦੇ ਨਾਲ ਨਾ ਲੱਗੇ। ਲਓ ਜੀ, ਆਪਾਂ ਜਿਹੜਾ ਗੁੜ ਕੱਦੂਕਸ਼ ਕੀਤਾ ਹੋਇਆ ਸੀ, ਇਹ ਤਾਂ ਕੀਤਾ ਸੌਖੇ ਤਰੀਕੇ ਨਾਲ ਮੈਲਟ ਜਿਹੜਾ ਜਲਦੀ ਹੋ ਜਾਂਦਾ। ਚੰਗੀ ਕੁਆਲਿਟੀ ਦਾ ਜਿਹੜਾ ਗੁੜ ਤੁਸੀਂ ਲਿਓ, ਔਰਗੈਨਿਕ ਗੁੜ ਮਿਲ ਜੇ ਤਾਂ ਉਹਦੇ ਵਰਗੀ ਰੀਸ ਨਹੀਂ। ਤੇ ਖੰਡ ਜਿਹੜੀ ਆ ਬਿਲਕੁਲ ਨਹੀਂ ਇਹਦੇ ਵਿੱਚ ਪਾਉਣੀ, ਤੇ ਜਿਹੜੀ ਸ਼ੱਕਰ ਵੀ ਆ ਉਹ ਵੀ ਨਹੀਂ ਪਾਉਣੀ, ਕਿਉਂਕਿ ਸ਼ੱਕਰ ਵੀ ਜਿਹੜੀ ਕੈਮੀਕਲ ਪਾ ਕੇ ਤਿਆਰ ਕਰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਤੇ ਇਹ ਆਪਾਂ ਇੱਕ ਚੰਗੀ ਚੀਜ਼ ਬਣਾ ਰਹੇ ਹਾਂ ਸਿਹਤ ਲਈ, ਤੇ ਉਹਦੇ ਵਾਸਤੇ ਜਿਹੜਾ ਇਹ ਆਪਾਂ ਕੋਈ ਮਿਲਾਵਟ ਵਾਲੀ ਚੀਜ਼ ਇਹ 'ਚ ਨਾ ਪਾਓ ਤਾਂ ਚੰਗੀ ਗੱਲ ਆ। ਲਓ ਜੀ, ਇੱਦਾਂ ਆਪਣਾ ਜਿਹੜਾ ਗੁੜ ਆ ਉਹਨੂੰ ਆਪਾਂ ਹਿਲਾਉਂਦੇ ਰਹਿਣਾ। ਤੁਸੀਂ ਜਿਹੜਾ ਮਿੱਠਾ ਆਪਦੇ ਟੇਸਟ ਅਨੁਸਾਰ ਜਿਹੜਾ ਗੁੜ ਵਧਾ ਘਟਾ ਸਕਦੇ ਹੋ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿੰਨਾ ਕੁ ਜਿਹੜਾ ਮਿੱਠਾ ਪਸੰਦ ਕਰਦੇ ਹੋ।
ਇਹਦੇ ਵਿੱਚ ਆਪਾਂ ਸੌਂਫ ਵਗੈਰਾ ਵੀ ਪਾ ਸਕਦੇ ਹਾਂ, ਚਿੱਟੇ ਤਿਲ ਵੀ ਪਾ ਸਕਦੇ ਹਾਂ। ਉਹ ਅਸੀਂ ਸਕਿੱਪ ਕੀਤੇ, ਸਾਡੇ ਕੋਲ ਹੈ ਨਹੀਂ ਸੀ, ਅਵੇਲੇਬਲ ਨਹੀਂ ਸੀ ਉਹ ਚੀਜ਼ਾਂ। ਅਤੇ ਹੁਣ ਜਿਹੜਾ ਹਾਫ ਟੀ ਸਪੂਨ ਆਪਾਂ ਕਹਿ ਲਈਏ ਉਹ ਜਾਊਗਾ ਜੀ ਆਪਣਾ ਮਿੱਠਾ ਸੋਡਾ। ਇਹਦੇ ਨਾਲ ਜਿਹੜਾ ਗੁੜ ਦੇ ਵਿੱਚ ਫਲਾਵਟ ਜਿਹੀ ਆ ਜਾਊਗੀ ਅਤੇ ਜਿਹੜਾ ਆਪਣਾ ਮਖਾਣੇ ਆ ਉਹਨਾਂ ਦੇ ਨਾਲ ਜਿਹੜਾ ਵਧੀਆ ਲਿਪਟ ਜੂਗਾ। ਇੱਦਾਂ ਆਪਾਂ ਇਹਦੀ ਚਾਸ਼ਨੀ ਬਣਾ ਲੈਣੀ ਆ। ਗੁੜ ਆ ਜਿਹੜਾ ਆਪਾਂ ਬਾਹਲਾ ਨਹੀਂ ਪਕਾਉਣਾ, ਕਿਉਂਕਿ ਜਿਹੜਾ ਉਹ ਤੋਂ ਬਾਅਦ ਸੜ ਗਿਆ ਗੁੜ ਤਾਂ ਉਹ ਫਿਰ ਸਵਾਦ ਨਹੀਂ ਆਉਣਾ। ਅਤੇ ਯਾਦ ਰਹੇ ਵੀ ਬਾਹਲਾ ਆਪਾਂ ਸਾੜਨਾ ਨਹੀਂ ਗਾ ਗੁੜ ਨੂੰ। 3 ਤੋਂ 4 ਮਿੰਟ ਆਪਾਂ ਇੱਦਾਂ ਕਰਨਾ। ਇਹ 20-25 ਮਿੰਟ ਦਾ ਪ੍ਰੋਸੈਸ ਹੈਗਾ ਸਾਰਾ। ਲਓ ਜੀ, ਆਪਣਾ ਜਿਹੜਾ ਗੁੜ ਰੈਡੀ ਹੋ ਗਿਆ, ਚੰਗੀ ਤਰ੍ਹਾਂ ਮੈਲਟ ਹੋ ਗਿਆ ਅਤੇ ਪੱਕ ਵੀ ਗਿਆ। ਅਤੇ ਹੁਣ ਜਿਹੜਾ ਇਹਦੇ ਵਿੱਚ ਆਪਾਂ ਜਿਹੜੇ ਮਖਾਣੇ ਆ ਜੋ ਆਪਾਂ ਰੋਸਟ ਕੀਤੇ ਹੋਏ ਸੀ ਉਹ ਪਾ ਦਾਂਗੇ। ਇਹ ਤੁਸੀਂ ਘਰ ਦੇ ਵਿੱਚ ਬੱਚਿਆਂ ਨੂੰ ਵੀ ਦੇ ਸਕਦੇ ਹੋ, ਜਿਹੜੇ ਜ਼ਿਆਦਾ ਟੌਫੀਆਂ ਦੇ ਸ਼ੌਕੀਨ ਆ, ਪਰ ਉਹਨਾਂ ਨੂੰ ਦੱਸੋ ਹੀ ਨਾ ਵੀ ਅਸੀਂ ਇਹ ਚੀਜ਼ਾਂ ਇੱਦਾਂ ਘਰੇ ਤਿਆਰ ਕਰਕੇ ਬਣਾਈ ਆ, ਬਸ ਉਹਨਾਂ ਨੂੰ ਕਿਉਂ ਟੌਫੀਆਂ। ਅਤੇ ਇਹ ਆਪਾਂ ਉੱਤੇ ਪਾ ਤਾ ਨਾਰੀਅਲ ਦਾ ਬਰਾਦਾ, ਇਹਦੇ ਨਾਲ ਜਿਹੜਾ ਟੇਸਟ ਵੀ ਹੋਰ ਘੈਂਟ ਬਣ ਜੂਗੀ ਗੱਲਬਾਤ। ਇਹ ਤੁਸੀਂ ਪਾ ਸਕਦੇ ਹੋ। ਇਹ ਵੇਖੋ ਜੀ, ਇੱਕਦਮ ਆਪਾਂ ਘਰ ਦੀ ਜਿਹੜੀ ਚਾਕਲੇਟ ਵਰਗੇ ਬਣ ਗਏ ਬਿਲਕੁਲ। ਅਤੇ ਬੱਚੇ ਵੀ ਇਹਨੂੰ ਬਹੁਤ ਪਸੰਦ ਕਰਨਗੇ। ਇਹਨੂੰ ਹਰ ਵਰਗ ਦਾ ਇਨਸਾਨ ਖਾ ਸਕਦਾ, ਚਾਹੇ ਉਹ ਜਵਾਨ ਹੋਵੇ, ਬੱਚਾ ਹੋਵੇ, ਚਾਹੇ ਬਜ਼ੁਰਗ ਹੋਵੇ। ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਆ, ਬੱਚਿਆਂ ਵਿੱਚ ਅਕਸਰ ਹੀ ਹੁੰਦੀ ਆ। ਇਹ ਜਿਹੜੇ ਆ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਉਹ ਕੈਲਸ਼ੀਅਮ ਦੀ ਘਾਟ ਜਿਹੜੀ ਪੂਰੀ ਕਰਦੇ, ਬਹੁਤ ਹੀ ਫਾਇਦੇਮੰਦ ਆ। ਲਓ ਜੀ, ਇੱਦਾਂ ਆਪਾਂ ਇਹਨੂੰ ਸਾਰੀ ਜਿਹੜੀ ਚੀਜ਼ ਚੰਗੀ ਤਰ੍ਹਾਂ ਜਿਹੜਾ ਕੋਟਿੰਗ ਹੋ ਜੂਗੀ ਇਹਦੀ ਮਖਾਣਿਆਂ ਉੱਪਰ ਗੁੜ ਦੀ। ਇਹਨੂੰ ਆਪਾਂ ਹਿਲਾ ਲੈਣਾ। ਲਓ ਜੀ, ਇਹ ਜਿਹਦੇ ਵੀ ਵੀਰ ਦਾ weight gain ਨਹੀਂ ਹੁੰਦਾ, ਉਹ weight ਵੀ ਗੇਨ ਹੋ ਜੂਗਾ ਇਹਦੇ ਨਾਲ, ਅਤੇ ਬਹੁਤ ਹੀ ਲਾਹੇਵੰਦ ਚੀਜ਼ ਆ ਇਹ। ਇਹ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਆਰਾਮ ਨਾਲ ਮਖਾਣੇ ਕਹਿ ਕੇ ਆਪਾਂ ਬਾਏ ਕਰ ਸਕਦੇ ਹਾਂ। ਲਓ, ਜਦੋਂ ਕਿਤੇ ਜਵਾਕ ਆਪਣਾ ਟੌਫੀ ਦੀ ਮੰਗ ਕਰਦੇ ਆ ਤਾਂ ਉਹਨਾਂ ਨੂੰ ਇਹ ਚੀਜ਼ ਖਵਾਓ, ਨਾਲ ਤਾਂ ਟੌਫੀਆਂ ਤੋਂ ਛੁਟਕਾਰਾ ਮਿਲੂਗਾ, ਕਿਉਂਕਿ ਦੰਦ ਖਰਾਬ ਹੁੰਦੇ ਆ, ਇਹਦਾ ਤਾਂ ਸਾਨੂੰ ਫਾਇਦਾ ਹੀ ਹੋਣਾ। ਅਤੇ ਗੁੜ ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਉਹ ਔਰਗੈਨਿਕ ਹੋ ਜੇ, ਉਹਦੇ ਵਰਗੀ ਰੀਸ ਨਹੀਂ। ਇਹ ਆਪਣੀ ਇਹ ਮਖਾਣੇ ਗੁੜ ਵਾਲੇ ਬਣ ਕੇ ਰੈਡੀ ਆ। ਇਹਨੂੰ ਆਪਾਂ ਇੱਦਾਂ ਪਲੇਟ 'ਚ ਕੱਢ ਲਾਂਗੇ।
ਜੀ ਮਖਾਣੇ ਬਣ ਕੇ ਰੈਡੀ ਆ ਆਪਣੇ। ਕੋਟਿੰਗ ਜਿਹੜੀ ਚੰਗੀ ਤਰ੍ਹਾਂ ਹੋ ਗਈ ਆ। ਹੁਣ ਇਹਨੂੰ ਆਪਾਂ ਸੁਕਾਵਾਂਗੇ ਤੇ ਸੁਕਾ ਕੇ ਆਪਾਂ ਇਹਨੂੰ ਸਰਵ ਕਰਾਂਗੇ ਜਾਂ ਖਾ ਸਕਦੇ ਹਾਂ, ਆਪਦੇ ਬੱਚਿਆਂ ਨੂੰ ਵੀ ਖਵਾ ਸਕਦੇ ਹਾਂ। ਤੇ ਜਿਨ੍ਹਾਂ ਨੂੰ ਮੇਰੇ ਵੀਰਾਂ ਨੂੰ ਹੱਡੀਆਂ ਦੀ ਕਮਜ਼ੋਰੀ ਜਾਂ ਕੈਲਸ਼ੀਅਮ ਦੀ ਘਾਟ ਆ, ਉਹ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਇਹਦਾ ਦੁੱਧ ਦੇ ਨਾਲ ਵੀ ਸੇਵਨ ਕਰ ਸਕਦੇ ਹਾਂ ਆਪਾਂ। ਲਓ ਜੀ, ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਦੀ ਆਪਾਂ ਕੋਈ ਰੈਸਿਪੀ ਜਿਹੜੀ ਲੈ ਕੇ ਆਉਣੀ, ਉਹ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।